ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਬਹਿਲਾ ਦੀ ਸੰਗਤ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਮਨਾ ਰਹੀਆਂ ਨੇ। ਸੋ ਗੁਰਬਾਣੀ ਦੇ ਫਰਮਾਨ ਨੇ, ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸੋ ਜਿਸ ਸਮੇਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੈ, ਜਿਵੇਂ ਆਪਾਂ ਦਿਹਾੜਾ ਮਨਾ ਰਹੇ ਹਾਂ, ਸੋ ਉਸ ਸਮੇਂ ਕਲਯੁਗ ਦਾ ਬੜਾ ਵੱਡਾ ਪਹਿਰਾ ਸੀ ਤੇ ਕਲਯੁਗ ਦੇ ਜੀਵ ਬੜੇ ਅੰਧ ਵਿਸ਼ਵਾਸ ਦੇ ਵਿੱਚ ਜ਼ਿੰਦਗੀ ਆਪਣੀ ਬਤੀਤ ਕਰ ਰਹੇ ਸਨ। ਧੋਖਾ ਧੜੀ, ਵਿਸ਼ਵਾਸਘਾਤ ਇਹ ਪ੍ਰਧਾਨ ਸੀ, ਝੂਠ ਪ੍ਰਧਾਨ ਸੀ। ਅਸੀਂ ਗੁਰਬਾਣੀ ਦੇ ਫਰਮਾਨ ਨੇ ਕਿ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸੋ ਧੁੰਦ ਕਾਹਦੀ ਮਿਟੀ ਤੇ ਚਾਨਣ ਕਾਹਦਾ ਹੋਇਆ? ਗਿਆਨ ਦਾ ਚਾਨਣ ਹੋਇਆ ਤੇ ਧੁੰਦ ਮਿਟੀ ਆ ਅਗਿਆਨ ਦੀ। ਸਤਿਗੁਰੂ ਨਾਨਕ ਜੀ ਨੇ ਆਪਣੇ ਸ਼ਬਦ ਰੂਪੀ ਗਿਆਨ ਦੇ ਨਾਲ ਤੇ ਆਪਣੇ ਸਾਦੇ ਜੀਵਨ ਦੇ ਨਾਲ ਸੰਗਤ ਨੂੰ ਇੱਕ ਨਵੀਂ ਕਿਰਨ ਵਿਖਾਈ, ਗਿਆਨ ਦੀ ਕਿਰਨ ਵਿਖਾਈ। ਕਲਯੁਗ ਬਹੁਤ ਸਿਖਰ ਤੇ ਸੀ, ਜਾਦੂ ਟੋਣਿਆਂ ਦਾ ਬੜਾ ਉਸ ਸਮੇਂ ਪ੍ਰਭਾਵ ਸੀ। ਸਤਿਗੁਰੂ ਨਾਨਕ ਸਾਹਿਬ ਜੀ ਨੇ ਆਪਣੇ 19 ਰਾਗਾਂ ਦੇ ਵਿੱਚ ਬਾਣੀ ਨੂੰ ਹਰ ਸੰਸਾਰ ਦੇ ਉਹ ਹਰ ਸਥਾਨ ਦੇ ਵਿੱਚ ਜਾ ਕੇ ਉਸ ਗੁਰਬਾਣੀ ਨੂੰ ਉਚਾਰਿਆ ਤੇ ਭਟਕੇ ਹੋਏ ਲੋਕਾਂ ਨੂੰ ਸਿੱਧੇ ਰਸਤੇ ਪਾਇਆ। ਸੋ ਉਸ ਸਮੇਂ ਭਗਤੀ ਕਰਨ ਦੇ ਤਰੀਕੇ ਵੀ ਬੜੇ ਅਲੱਗ ਸੀਗੇ। ਲੰਗਰ ਪ੍ਰਸ਼ਾਦੇ ਦਾ ਕਿਤੇ ਕੋਈ ਜਲ ਪਾਣੀ ਦਾ ਪ੍ਰਬੰਧ ਨਹੀਂ ਸੀ। ਸਤਿਗੁਰੂ ਨਾਨਕ ਜੀ ਦੀ ਹੀ ਅੱਜ ਦੇਣ ਹੈ ਜੋ ਕਿ ਸੰਗਤ ਦੇ ਵਿੱਚ ਆਪਾਂ ਪੰਗਤ ਦੇ ਵਿੱਚ ਬੈਠ ਕੇ ਲੰਗਰ ਪ੍ਰਸ਼ਾਦਾ ਛਕਦੇ ਹਾਂ। ਸਤਿਗੁਰੂ ਜੀ ਨੇ 20 ਰੁਪਈਆਂ ਦੇ ਨਾਲ ਸੰਗਤ ਦਾ ਉਹ ਇਹੋ ਜਿਹਾ ਲੰਗਰ ਸ਼ੁਰੂ ਕੀਤਾ ਜਿਹੜਾ ਕਿ 20 ਰੁਪਏ ਦੇ ਸੌਦੇ ਦੇ ਨਾਲ ਅੱਜ ਵੀ ਜਿਹੜੇ ਸੰਸਾਰ ਦੇ ਵਿੱਚ ਸਾਰੇ ਗੁਰਦੁਆਰੇ ਸਾਹਿਬਾਂ ਦੇ ਵਿੱਚ ਵੀ ਲੰਗਰ ਚੱਲਦੇ ਨੇ। ਸੋ ਅੱਜ ਆਪਾਂ ਨਗਰ ਬਹਿਲਾ ਦੇ ਵਿੱਚ ਵੀ ਉਹਨਾਂ ਸਤਿਗੁਰਾਂ ਦਾ ਦਿਹਾੜਾ ਮਨਾ ਰਹੇ ਹਾਂ, ਪੁਰਬ ਦਿਹਾੜਾ ਮਨਾ ਰਹੇ ਹਾਂ। ਸੋ ਸਤਿਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਸੁਲਤਾਨਪੁਰ ਲੋਧੀ ਤੋਂ ਲਿਆ, ਭਾਈ ਬਾਲਾ ਜੀ ਨੂੰ ਲਿਆ ਅਤੇ ਸੰਸਾਰ ਦੇ ਉਧਾਰ ਵਾਸਤੇ ਆਪਣਾ ਘਰ ਪਰਿਵਾਰ ਛੱਡ ਕੇ ਸਤਿਗੁਰੂ ਜੀ ਨੇ ਚਾਰ ਉਦਾਸੀਆਂ ਕੀਤੀਆਂ। ਨਗਰ ਬਹਿਲੇ ਦੇ ਵਿੱਚ ਧੰਨ ਧੰਨ ਬਾਬਾ ਕਾਲਾ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨਾਂ ਦੇ ਉੱਪਰ ਅੱਜ ਉਹਨਾਂ ਦਾ ਦਿਹਾੜਾ ਮਨਾ ਰਹੇ ਹਾਂ। ਸਾਰੀ ਸੰਗਤ ਨੂੰ ਮੇਰੇ ਵੱਲੋਂ, ਸਾਰੀ ਸੰਗਤ ਵੱਲੋਂ, ਨਗਰ ਬਹਿਲੇ ਦੀ ਸੰਗਤ ਵੱਲੋਂ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੱਥੇ ਘਲਾਉਣੇ ਜੇ? ਹਾਂ, ਕਿੱਧਰ ਘਲਾਉਣੇ ਆ?
ਇਹ ਗੁਰਦੁਆਰੇ।
Live, live, live.
ਕੌਣ ਪਾਣੀ ਦੇ ਸੰਦਰ ਮਾਹੇ, ਚਾਰ ਕੁੰਟ ਦਸ ਗਿਆਨ ਅੰਜਨ ਗੁਰ ਦੀਆ, ਗਿਆਨ ਅੰਧੇਰ ਵਿਨਾਸ਼, ਹਰਿ ਕਿਰਪਾ ਤੇ ਸੰਤ ਭੇਟਿਆ। ਨਾਨਕ ਮਨ ਪ੍ਰਗਾਸ। ਅਸ਼ਟਪਦੀ। ਸੰਤ ਸੰਗ ਅੰਤਰ ਕਰ ਡੀਠਾ। ਭਾਇ ਸੁਆਮੀ ਕੋ ਦੰਡ ਸਰਬ ਨਾਨਕ ਮੈਂ ਵਿਸਾਸ। ਨਿੰਦਿਆ ਕਾ ਵਿਸ਼ਨੂੰ ਬ੍ਰਹਮ ਨਿੰਦਿਆ ਕੇ ਧਰਮ।
ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ। ਕੀਨੇ ਤਾਪ ਨਿਵਾਰਨ ਹਾਰਾ, ਦੁਖਨ ਕਾ ਸੁਖ ਰਾਸ। ਤਾ ਕੋ ਫਿਕਰ ਨ ਕੋਊ ਲਾਗੀ, ਜਾ ਕੀ ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ।
ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੁ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ ਡਿਠੇ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੇ ਧਾਇ। ਸਭ ਥਾਇ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਇ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ, ਜੁਗੋ ਜੁਗ ਅਟਲ। ਦੀਨ ਦੁਨੀਆ ਦੇ ਮਾਲਕ, ਬਾਣੀ ਦੇ ਜਹਾਜ਼। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚਹੁੰ ਸਾਹਿਬਜ਼ਾਦੇ, 40 ਮੁਕਤੇ, ਹੱਡੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ। ਵੰਡ ਕੇ ਛਕਿਆ, ਦੇਗ ਚਲਾਈ ਤੇ ਦੁਆਈ ਦੇ ਕੇ ਅਣਡਿਠ ਕੀਤਾ। ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹਿੱਸੇ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਲਾਏ ਗਏ, ਗੁਰਦੁਆਰਾ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨ੍ਹਾਂ ਦੀ ਕਿਰਤ ਕਮਾਈ ਦਾ ਧਿਆਨ ਧਰ ਕੇ ਖਾਲਸਾ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿਤ ਆਏ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਸਿਆ ਰਹਿਤ ਦੀਨ ਤੇ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹੁਰ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਸਿੱਖਾਂ ਦਾ ਮੱਤ ਨੀਵਾਂ, ਮੱਤ ਉੱਚੀ, ਮੱਤ ਪਾਈ ਰਾਖਾ ਵਾਹਿਗੁਰੂ। ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਨਿਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਓਟਿਆਂ ਦੀ ਓਟ, ਆਸਰਿਆਂ ਦੇ ਆਸਰੇ।
ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਧੰਨ ਬਾਬਾ ਕਾਲੇ ਮਹਿਰ ਜੀ, ਧੰਨ ਧੰਨ ਭਾਈ ਬੇਲੋ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਚਰਨਾਂ ਕਮਲਾਂ ਵਿੱਚ ਸਮੂਹ ਸਾਧ ਸੰਗਤ ਵੱਲੋਂ ਅਰਦਾਸ ਬੇਨਤੀ ਜੋਦੜੀ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਦੇ ਮਹਾਵਾਕਾਂ ਅਨੁਸਾਰ ਗੁਰੂ ਘਰ ਦੇ ਸੇਵਕ ਭਾਈ ਸਤਨਾਮ ਸਿੰਘ ਜੀ ਬਾਜਵਾ ਕੈਨੇਡਾ ਵਾਲੇ, ਉਹਨਾਂ ਦੇ ਪਰਿਵਾਰ ਵੱਲੋਂ ਸਰਬੱਤ ਪੰਥ ਦੇ ਭਲੇ ਵਾਸਤੇ ਧੰਨ ਧੰਨ ਬਾਬਾ ਕਾਲੇ ਮਹਿਰ ਜੀ, ਉਹਨਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਧੰਨ ਧੰਨ ਗੁਰੂ ਨਾਨਕ ਦੇਵ ਜੀ, ਇਹਨਾਂ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਬਿਸਰਾਮ। ਗਉੜੀ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਕਰਵਾਏ। ਮਹਾਨ ਕਿਰਪਾ ਦਾ ਸਦਕਾ ਸੰਪੂਰਨ ਭੋਗ ਪਏ। ਛੇ ਪੌੜੀਆਂ ਆਨੰਦ ਸਾਹਿਬ ਜੀ ਦੇ ਪਾਠ ਹੋਏ। ਇੰਨੇ ਅਰਸੇ ਦੌਰਾਨ ਗੁਰਬਾਣੀ ਪੜ੍ਹਦਿਆਂ, ਸੇਵਾ ਕਰਦਿਆਂ ਸਮੂਹ ਸੰਗਤਾਂ ਕੋਲੋਂ ਕਈ ਗਲਤੀਆਂ ਭੁੱਲਾਂ ਹੋ ਜਾਂਦੀਆਂ, ਮਾਫ਼ ਕਰਨੀਆਂ। ਅੱਗੇ ਤੋਂ ਸੁੱਧ ਸਪਸ਼ਟ ਗੁਰਬਾਣੀ ਪੜ੍ਹ ਸੇਵਾ ਕਰਨ ਦੇ ਬਾਲ ਬਖਸ਼ਣੇ, ਹੋਈਆਂ ਗਲਤੀਆਂ ਭੁੱਲਾਂ ਦੀ ਮਾਫ਼ੀ ਬਖਸ਼ਣੀ। ਨਗਰ ਦਾ ਭਲਾ ਕਰਨਾ, ਜੀਆਂ ਦਾ ਭਲਾ ਕਰਨਾ, ਮਾਲ ਮੁਖੀ ਸੁਖ ਰੱਖਣੀ, ਆਉਣ ਵਾਲੇ ਸਮੇਂ ਸੁਖ ਸ਼ਾਂਤੀਆਂ ਦੇ ਨਾਲ ਤੀਰਥ ਕਰਵਾਉਣੇ। ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸੱਚਿਆਂ ਦਰਬਾਰਾਂ ਤੇ ਆਪ ਜੀ ਨੂੰ ਸੋਹਣੇ ਤੇ ਰੁਮਾਲੇ ਹਾਜ਼ਰ ਕੀਤੇ ਗਏ। ਅੰਗੀਕਾਰ ਕਰਨੇ, ਲੋਕ ਪਰਲੋਕ ਪਰਦੇ ਢਕਣੇ, ਅੰਗ ਸੰਗ ਸਹਾਇਤਾ ਕਰਨੀ ਹੈ। ਸਮੂਹ ਸੰਗਤਾਂ ਨੇ ਸੱਚਿਆਂ ਦਰਬਾਰਾਂ ਤੇ ਹਾਜ਼ਰੀਆਂ ਭਰੀਆਂ, ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣਾ, ਤੇਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਗੁਰਸਿੱਖੀ ਦਾ ਭਰੋਸਾ ਦਾਨ, ਅੰਮ੍ਰਿਤ ਵੇਲੇ ਦੀਆਂ ਦਾਤਾਂ, ਨਿਤਨੇਮ ਦੀਆਂ ਦਾਤਾਂ, ਤੰਦਰੁਸਤੀ ਦੀਆਂ ਦਾਤਾਂ ਬਖਸ਼ਣੀਆਂ। ਜੋ ਜੋ ਸੰਗਤਾਂ ਦੀਆਂ ਮਨੋਕਾਮਨਾਵਾਂ, ਆਸਾਂ, ਮੁਰਾਦਾਂ ਪੂਰੀਆਂ ਕਰਨੀਆਂ। ਧੰਨ ਧੰਨ ਬਾਬਾ ਕਾਲੇ ਮਹਿਰ ਜਿਨ੍ਹਾਂ ਦੀ ਪ੍ਰਬੰਧਕ ਕਮੇਟੀ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣੇ। ਇਸੇ ਤਰ੍ਹਾਂ ਗੁਰੂ ਘਰ ਦੀਆਂ ਸੇਵਾ ਕਰਨ ਦੀ ਬਾਲ ਬਖਸ਼ਣੇ।
ਆਪ ਦੇ ਸਮੂਹ ਸੰਗਤਾਂ ਵੱਲੋਂ ਬੇਅੰਤ ਮਾਇਆ ਦੇ ਗੱਫੇ ਹਾਜ਼ਰ ਕੀਤੇ, ਜਿਨ੍ਹਾਂ ਖਜ਼ਾਨਿਆਂ ਨੂੰ ਮਾਇਆ ਪਹੁੰਚੀ, ਸੇਵਕਾਂ ਦੇ ਖਜ਼ਾਨੇ ਭਰਪੂਰ ਕਰਨੇ, ਕਮਾਈਆਂ 'ਚ ਬਰਕਤਾਂ ਪਾਉਣੀਆਂ, ਕਾਰੋਬਾਰਾਂ 'ਚ ਤਰੱਕੀਆਂ ਬਖਸ਼ਣੀਆਂ, ਆਉਣ ਵਾਲੇ ਸਮੇਂ ਸੁੱਖ ਸ਼ਾਂਤੀਆਂ ਦੇ ਨਾਲ ਜੀਤ ਕਰਵਾਉਣੇ। ਆਪ ਦੀਆਂ ਦਿੱਤੀਆਂ ਦਾਤਾਂ ਵਿੱਚੋਂ ਦੀਨ ਭਾਵਨਾ ਕੜਾਹ ਪ੍ਰਸਾਦ ਦੀ ਦੇਗ ਸਜ ਕੇ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸਾਦ ਸਾਧ ਸੰਗਤ ਵਿੱਚ ਵਰਤੇ ਜੋ ਜੀ ਸਕੇ ਆਪ ਜੀ ਦਾ ਨਾਮ ਸਤਿਨਾਮ ਵਾਹਿਗੁਰੂ ਜਪੇ। ਭਾਈ ਸਤਨਾਮ ਸਿੰਘ ਜੀ ਬਾਜਵਾ ਪਰਿਵਾਰ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣੇ, ਚੜ੍ਹਦੀਆਂ ਕਲਾ ਤੰਦਰੁਸਤੀ ਦੀਆਂ ਦਾਤਾਂ ਬਖਸ਼ਣੀਆਂ, ਦੇਸਾਂ ਪਰਦੇਸਾਂ ਵਿੱਚ ਕਮਾਈਆਂ ਕਰਨ ਦੇ ਬਾਲ ਬਖਸ਼ਣੇ, ਪਰਿਵਾਰ ਦੀ ਸਦਾ ਵਾਸਤੇ ਚੜ੍ਹਦੀ ਕਲਾ ਰੱਖਣੀਆਂ, ਆਸਾਂ ਮੁਰਾਦਾਂ ਪੂਰੀਆਂ ਕਰਨੀਆਂ। ਇਲਾਹੀ ਬਾਣੀ, ਧੁਰ ਕੀ ਬਾਣੀ ਦੇ ਹੁਕਮਨਾਮੇ ਬਖਸ਼ੋ, ਹੁਕਮਨਾਮੇ ਚੱਲਣ ਦੀ ਸਮਰੱਥਾ ਬਖਸ਼ੋ। ਸਿੱਖ ਪੜ੍ਹਦੇ ਸੁਣਦੇ ਸਦਾ ਲਾਹੇਵੰਦ ਹੋਵਣ। ਸੇ ਪਿਆਰੇ ਮੇਲ ਜਿਨ੍ਹਾਂ ਵੇਲੇ ਨਾਮ ਚਿਤ ਆਵੇ ਸੁਖ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਬਿਨ ਲੋਚ ਹੈ, ਖੋਜ ਸ਼ਬਦ ਮੈਲੇ। ਰਾਜ ਕਰੇਗਾ ਖਾਲਸਾ, ਬਾਕੀ ਰਹੇ ਨ ਕੋਇ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸਭ ਤਰੇ ਪਾਰ। ਜੋ ਸਰਧਾ ਤੁਰ ਸੇਵੰਤ, ਵਾਹਿਗੁਰੂ ਪਾਰ ਉਤਾਰਨਹਾਰ। ਜੋ ਸਰਧਾ ਤੁਰ ਸੇਵੰਤ, ਵਾਹਿਗੁਰੂ ਪਾਰ ਉਤਾਰਨਹਾਰ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਣ ਭੱਜ ਗਿਆ ਉਹ?
ਸਤਿਨਾਮ ਵਾਹਿਗੁਰੂ।
ਨਹੀਂ, ਨਹੀਂ, ਉਹ ਇੱਥੇ ਬਰਾਬਰ ਤੇ ਸਹੀ ਆ।
ਲੈ ਜਾਣਾ।
ਆ ਦੇ ਆ ਬਣੀ ਨਾ ਗੱਲ।
ਅਭੀ ਤੂੰ ਦੂਜੇ ਨਹੀਂ ਚਲਾਉਣੀ, ਹਲਵਾਈਆਂ ਨਾਲ ਚਲਾਉਣੀ?
ਨਹੀਂ ਨਹੀਂ, ਚਲਾ ਫੜੋ ਯਾਰ ਫਿਰ।
ਚਲਾ ਲਓ ਹੁਣ ਕਿ 10 ਮਿੰਟ ਲਾਓ।
ਨਹੀਂ ਨਹੀਂ, ਉਹਨਾਂ ਨੂੰ ਚਲਾ ਲੈਣ ਦੋ, ਜਦੋਂ ਉਧਰ ਜੇ ਚੱਲ ਕੇ ਫਿਰ ਜੋ ਇੱਥੇ ਮੋੜ ਚੱਲ। ਆਵੇ ਆਵੇ। ਪਾਸੇ ਹੋਇਓ।
ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਰ ਜੈ ਜੈਕਾਰਾ।
ਅੱਜ ਵਿੱਚ ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ। ਅੱਜ ਵਿੱਚ
ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ। ਅੱਜ ਵਿੱਚ ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ। ਅੱਜ ਵਿੱਚ ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ। ਅੱਜ ਵਿੱਚ ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ। ਅੱਜ ਵਿੱਚ ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ। ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ। ਕੀਮਤ ਕਹੀ ਨ ਜਾਈ, ਤਗ ਕੀਮਤ ਕਹੀ ਨ ਜਾਈ, ਤਗ ਕੀਮਤ ਕਹੀ ਨ ਜਾਈ, ਤਗ ਕੀਮਤ ਕਹੀ ਨ ਜਾਈ, ਕੀਮਤ ਕਹੀ ਨ ਜਾਈ, ਤਗ ਕੀਮਤ ਕਹੀ ਨ ਜਾਈ, ਤਗ ਕੀਮਤ ਕਹੀ ਨ ਜਾਈ, ਕੀਮਤ ਕਹੀ ਨ ਜਾਈ। ਜੈ ਜੈਕਾਰਾ, ਜੈ ਜੈਕਾਰਾ। ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ। ਅੱਜ ਵਿੱਚ ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ। ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ। ਅੱਜ ਵਿੱਚ ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ, ਜੈ ਜੈਕਾਰਾ। ਅੱਜ ਵਿੱਚ ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ। ਅੱਜ ਵਿੱਚ ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ। ਅੱਜ ਵਿੱਚ ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ। ਕੁਰਬਾਨ ਜਾਈ ਤੇਰੇ ਨਾਵੇਂ, ਕੁਰਬਾਨ ਜਾਈ ਤੇਰੇ ਨਾਵੇਂ, ਕੁਰਬਾਨ ਜਾਈ ਤੇਰੇ ਨਾਵੇਂ, ਕੁਰਬਾਨ ਜਾਈ ਤੇਰੇ ਨਾਵੇਂ। ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ, ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ, ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ, ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ। ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ, ਸੋ ਜਸ ਤੇਰਾ ਗਾਵੇ। ਭਾਰੇ ਸੁਆਮੀ ਮੇਰਾ, ਤੂੰ ਭਾਰੇ ਸੁਆਮੀ ਮੇਰਾ, ਤੂੰ ਭਾਰੇ ਸੁਆਮੀ ਮੇਰਾ, ਤੂੰ ਭਾਰੇ ਸੁਆਮੀ ਮੇਰਾ, ਭਾਰੇ ਸੁਆਮੀ ਮੇਰਾ, ਤੂੰ ਭਾਰੇ ਸੁਆਮੀ ਮੇਰਾ, ਤੂੰ ਭਾਰੇ ਸੁਆਮੀ ਮੇਰਾ, ਤੂੰ ਜੈ ਜੈਕਾਰਾ, ਜੈ ਜੈਕਾਰਾ। ਅੱਜ ਵਿੱਚ ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ। ਅੱਜ ਵਿੱਚ ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ। ਅੱਜ ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ। ਅੱਜ ਤਲਵੰਡੀ ਦੇ ਜੈ ਜੈਕਾਰਾ।
ਜੈ ਜੈਕਾਰਾ ਅੱਜ ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ ਅੱਜ ਵਿੱਚ ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ। ਵਾਹਿਗੁਰੂ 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 ਵਾਹਿਗੁਰੂ। ਨਾਨਕ ਪ੍ਰਭ ਅਬਿਨਾਸੀ, ਨਾਨਕ ਪ੍ਰਭ ਅਬਿਨਾਸੀ, ਨਾਨਕ ਪ੍ਰਭ ਅਬਿਨਾਸੀ, ਨਾਨਕ ਪ੍ਰਭ ਅਬਿਨਾਸੀ। ਮਨ ਮਿੱਟੀ ਜਾਸੀ ਜੈ ਜੈਕਾਰਾ, ਜੈ ਜੈਕਾਰਾ, ਅੱਜ ਵਿੱਚ ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ, ਅੱਜ ਵਿੱਚ ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ, ਅੱਜ ਵਿੱਚ ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ, ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰਾ, ਅੱਜ ਵਿੱਚ ਤਲਵੰਡੀ ਦੇ ਜੈ ਜੈਕਾਰਾ, ਜੈ ਜੈਕਾਰ ਤੇਰੀ ਜੈ ਜੈਕਾਰ, ਜੈ ਜੈਕਾਰ ਤੇਰੀ ਜੈ ਜੈਕਾਰ, ਦੇਵ ਤੇਰੀ ਜੈ ਜੈਕਾਰ, ਗੁਰੂ ਨਾਨਕ ਦੇਵ ਤੇਰੀ ਜੈ ਜੈਕਾਰ। ਸੋ ਨਿਹਾਲ, ਸ੍ਰੀ ਅਕਾਲ। ਪ੍ਰੇਮ ਦੀਆਂ, ਤੇਰੇ ਪ੍ਰੇਮ ਨੇ ਪਾਈਆਂ ਬਾਬਾ ਨਾਨਕਾ ਖਿੱਚਾਂ ਤੇਰੇ ਪ੍ਰੇਮ ਦੀਆਂ, ਤੇਰੇ ਪ੍ਰੇਮ ਨੇ ਪਾਈਆਂ ਬਾਬਾ ਨਾਨਕ ਦੀਆਂ,
ਤੇਰੇ ਪ੍ਰੇਮ ਦੀਆਂ, ਜੀ ਖਿੱਚਾਂ ਤੇਰੇ ਪ੍ਰੇਮ ਦੀਆਂ,
ਜੀ ਖਿੱਚਾਂ ਤੇਰੇ ਪ੍ਰੇਮ ਦੀਆਂ, ਜੀ ਖਿੱਚਾਂ ਤੇਰੇ ਪ੍ਰੇਮ ਦੀਆਂ,
ਤੇਰੇ ਪ੍ਰੇਮ ਦੀਆਂ, ਜੀ ਖਿੱਚਾਂ ਤੇਰੇ ਪ੍ਰੇਮ ਦੀਆਂ,
ਜੀ ਖਿੱਚਾਂ ਤੇਰੇ ਪ੍ਰੇਮ ਦੀਆਂ, ਤੇਰੇ ਪ੍ਰੇਮ ਨੇ ਪਾਈਆਂ ਬਾਬਾ ਨਾਨਕਾ, ਖਿੱਚਾਂ ਤੇਰੇ ਪ੍ਰੇਮ ਦੀਆਂ।
ਚਲਾ ਕਬੀਰ ਕਾਮਰੇ,
ਚਲਾ ਕਬੀਰ ਕਾਮਰੇ, ਚਲਾ ਕਬੀਰ ਕਾਮਰੇ,
ਚਲਾ ਕਬੀਰ ਕਾਮਰੇ, ਚਲਾ ਕਬੀਰ ਕਾਮਰੇ,
ਚਲਾ ਕਬੀਰ ਕਾਮਰੇ, ਚਲਾ ਕਬੀਰ ਕਾਮਰੇ।
ਆਪ ਤੇ
ਪ੍ਰੇਮ ਨੇ ਪਾਈਆਂ ਬਾਬਾ ਨਾਨਕਾ, ਖਿੱਚਾਂ ਤੇਰੇ ਪ੍ਰੇਮ ਦੀਆਂ, ਪ੍ਰੇਮ ਨੇ ਪਾਈਆਂ ਬਾਬਾ ਨਾਨਕਾ, ਖਿੱਚਾਂ ਤੇਰੇ ਪ੍ਰੇਮ ਦੀਆਂ, ਤੇਰੇ ਪ੍ਰੇਮ ਨੇ ਪਾਈਆਂ ਬਾਬਾ ਨਾਨਕਾ, ਖਿੱਚਾਂ ਤੇਰੇ ਪ੍ਰੇਮ ਦੀਆਂ।
ਪ੍ਰੇਮ ਨੇ ਪਾਈਆਂ ਬਾਬਾ ਨਾਨਕਾ, ਖਿੱਚਾਂ ਤੇਰੇ ਪ੍ਰੇਮ ਦੀਆਂ, ਤੇਰੇ ਪ੍ਰੇਮ ਨੇ ਪਾਈਆਂ ਬਾਬਾ ਨਾਨਕਾ, ਖਿੱਚਾਂ ਤੇਰੇ ਪ੍ਰੇਮ ਦੀਆਂ।
ਪ੍ਰੇਮ ਦੀਆਂ, ਤੇਰੇ ਪ੍ਰੇਮ ਨੇ ਪਾਈਆਂ ਬਾਬਾ ਨਾਨਕਾ, ਖਿੱਚਾਂ ਤੇਰੇ ਪ੍ਰੇਮ ਦੀਆਂ।
ਪ੍ਰੇਮ ਨੇ ਪਾਈਆਂ ਬਾਬਾ ਨਾਨਕਾ, ਖਿੱਚਾਂ ਤੇਰੇ ਸਾਜਣਾ।
ਜੈ ਮਾਤਾ ਸਾਜਣਾ, ਜੈ ਮਾਤਾ ਸਾਜਣਾ,
ਜੈ ਮਾਤਾ ਸਾਜਣਾ, ਜੈ ਮਾਤਾ ਸਾਜਣਾ,
ਜੈ ਮਾਤਾ ਸਾਜਣਾ, ਜੈ ਮਾਤਾ ਸਾਜਣਾ।
ਏਕ ਨਾਹੀ ਨੇ ਖਿੱਚਾਂ ਤੇਰੇ ਪ੍ਰੇਮ ਤੇਰੇ ਪ੍ਰੇਮ ਨੇ ਪਾਈਆਂ ਬਾਬਾ ਨਾਨਕਾ ਖਿੱਚਾਂ ਤੇਰੇ ਪ੍ਰੇਮ ਦੀਆਂ।
ਤੇਰੇ ਪ੍ਰੇਮ ਨੇ ਪਾਈਆਂ ਬਾਬਾ ਨਾਨਕਾ ਖਿੱਚਾਂ ਤੇਰੇ ਪ੍ਰੇਮ ਦੀਆਂ। ਤੇਰੇ ਪ੍ਰੇਮ ਨੇ ਪਾਈਆਂ ਬਾਬਾ ਨਾਨਕਾ ਖਿੱਚਾਂ ਤੇਰੇ ਪ੍ਰੇਮ ਦੀਆਂ।
ਪ੍ਰੇਮ ਨੇ ਪਾਈਆਂ ਬਾਬਾ ਨਾਨਕਾ ਖਿੱਚਾਂ ਤੇਰੇ ਪ੍ਰੇਮ ਦੀਆਂ। ਤੇਰੇ ਪ੍ਰੇਮ ਨੇ ਪਾਈਆਂ ਬਾਬਾ ਨਾਨਕਾ ਖਿੱਚਾਂ ਤੇਰੇ ਪ੍ਰੇਮ ਦੀਆਂ।
ਤੇਰੇ ਪ੍ਰੇਮ ਨੇ ਪਾਈਆਂ ਦਿਨ ਰਾਤ ਨਾਨਕਾ ਨਾਮ ਦੀ ਕਮਾਈ ਚੜੀ ਰਵੇ ਦਿਨ ਰਾਤ ਨਾਨਕਾ ਨਾਮ ਦੀ ਕਮਾਈ ਸਾਨੂੰ ਚੜੀ ਰਵੇ, ਚੜੀ ਰਵੇ ਦਿਨ ਰਾਤ ਨਾਨਕਾ ਨਾਮ ਦੀ ਕਮਾਈ ਸਾਨੂੰ ਚੜੀ ਰਵੇ, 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 ਚੜੀ ਰਵੇ ਦਿਨ ਰਾਤ ਨਾਨਕਾ ਨਾਮ ਦੀ ਕਮਾਈ ਸਾਨੂੰ ਚੜੀ ਰਹੇ, ਚੜੀ ਰਹੇ ਦਿਨ ਰਾਤ ਨਾਨਕਾ ਨਾਮ ਦੀ ਕਮਾਈ ਸਾਨੂੰ ਚੜੀ ਰਹੇ, ਚੜੀ ਰਵੇ, ਚੜੀ ਰਵੇ ਦਿਨ ਰਾਤ ਨਾਨਕਾ ਨਾਮ ਦੀ ਰਹੇ ਦਿਨ ਰਾਤ ਨਾਨਕਾ ਨਾਮ ਦੀ ਕਮਾਈ ਸਾਨੂੰ ਚੜੀ ਰਹੇ, ਚੜੀ ਰਹੇ ਦਿਨ ਰਾਤ ਨਾਨਕਾ ਨਾਮ ਦੀ ਕਮਾਈ ਸਾਨੂੰ ਚੜੀ ਰਾਤ ਨਾਨਕਾ ਨਾਮ ਦੀ ਕਮਾਈ ਸਾਨੂੰ ਚੜੀ ਰਹੇ, ਚੜੀ ਰਹੇ ਦਿਨ ਰਾਤ ਨਾਨਕਾ ਨਾਮ ਦੀ ਕਮਾਈ ਸਾਨੂੰ ਚੜੀ ਰਹੇ, ਚੜੀ ਰਹੇ ਦਿਨ ਰਾਤ ਨਾਨਕਾ ਨਾਮ ਦੀ ਕਮਾਈ ਸਾਨੂੰ ਚੜੀ ਰਵੇ, ਚੜੀ ਰਵੇ ਦਿਨ ਰਾਤ ਨਾਨਕਾ ਨਾਮ ਦੀ ਕਮਾਈ ਸਾਨੂੰ ਚੜੀ ਰਵੇ। ਨਾਮ ਪਦਾਰਥ ਪਾਇਆ, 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 ਨਾਮ ਪਦਾਰਥ ਪਾਇਆ।
ਇਹ ਕਰਨਾ ਵਾ।
ਮੈਂ ਗਲਾਸ ਹੈਗਾ ਉੱਥੇ
ਬੋਲੋ ਤੋਂ ਮਾੜੀ ਜੀ।
ਧਿਆਨ ਹੀ।